ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਅੱਜ ਆਪਾਂ ਲੈ ਕੇ ਆਏ ਹਾਂ ਜੀ ਦੁਪੱਟਿਆਂ ਦੀ। ਇੱਕ ਦਿਨ ਆਪਾਂ ਕਈ ਦਿਨ ਹੋ ਗਏ ਆਪਾਂ ਇੱਕ ਬਲੌਗ ਬਣਾਇਆ ਸੀ, ਉਹਦੇ ਵਿੱਚ ਤੁਹਾਨੂੰ ਦੁਪੱਟੇ ਵੀ ਦਿਖਾਏ ਸੀਗੇ ਤੇ ਕੁਝ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਦੁਪੱਟਿਆਂ ਦੇ ਰੇਟ ਨਹੀਂ ਦੱਸੇ ਹੈਗੇ। ਤੇ ਅੱਜ ਆਪਾਂ ਨਾਲੇ ਦੁਪੱਟਿਆਂ ਦੇ ਰੇਟ ਦੱਸਾਂਗੇ, ਨਾਲੇ ਦੁਪੱਟੇ ਆਪਣੇ ਕੋਲੇ ਕਾਫੀ ਵੈਰਾਈਟੀ ਹੈਗੀ। ਤੇ ਜਿਹੜਾ ਵੀ ਤੁਹਾਨੂੰ ਦੁਪੱਟਾ ਪਸੰਦ ਹੋਇਆ, ਕੋਈ ਵੀ ਦੁਪੱਟਾ ਤੁਸੀਂ ਮੰਗਵਾਉਣਾ ਹੋਇਆ, ਸਕਰੀਨਸ਼ਾਟ ਲੈ ਕੇ ਉੱਪਰ ਨਾਂ ਲਿਖ ਕੇ ਵੀ ਆਹ ਵਾਲਾ ਦੁਪੱਟਾ ਸਾਨੂੰ ਚਾਹੀਦਾ, ਉਹ ਆਪਾਂ ਨੂੰ WhatsApp ਤੇ ਸੈਂਡ ਕਰ ਦਿਓ। ਉੱਪਰ ਨੰਬਰ ਚੱਲ ਰਿਹਾ ਹੈਗਾ, ਉਹ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਿਹੜਾ ਦੇਣਾਗਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਇੱਕ ਨੰਬਰ ਦੇਵਾਂਗੇ, ਉਹ ਨੰਬਰ ਉੱਪਰ ਤੁਸੀਂ ਪੇਮੈਂਟ ਕਰਨੀ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਆਨਲਾਈਨ ਹੀ ਕਰਨੀ ਹੈਗੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਆਓ ਜੀ ਦਿਖਾਉਣੇ ਆ ਦੁਪੱਟੇ ਆਪਣੇ ਕੋਲੇ ਹੈਗੇ ਜੀ। ਪਹਿਲਾਂ ਕਾਟਨ ਦੇ ਦੁਪੱਟੇ ਦਿਖਾਵਾਂਗੇ ਤੁਹਾਨੂੰ, ਕੁਛ ਕੁ ਦੁਪੱਟੇ ਦਿਖਾਵਾਂਗੇ ਜੀ। ਬਾਹਲੇ ਦੁਪੱਟੇ ਖੋਲ੍ਹਣੇ ਥੋੜੇ ਜਿਹੇ ਔਖੇ ਨੇ। ਇਹ ਦੁਪੱਟੇ ਹੈਗੇ ਜੀ ਕੋਮਲ ਦੇ। ਸਾਰੇ ਦੁਪੱਟਿਆਂ ਦੇ ਉੱਪਰ ਸਪੈਸ਼ਲ ਮੋਹਰ ਲੱਗੀ ਹੋਊਗੀ ਤੇ ਦੁਪੱਟੇ ਜਿੰਨੇ ਮਰਜ਼ੀ ਲੈ ਸਕਦੇ ਹੋ, ਪਰ ਆਪਾਂ ਤੁਹਾਨੂੰ ਥੋੜੇ ਜਿਹੇ ਡਿਜ਼ਾਈਨ ਦਿਖਾ ਦਾਂਗੇ, ਜੇ ਤੁਸੀਂ ਜਿੰਨੇ ਲੈਣੇ ਹੋਏ ਲੈ ਲਿਓ। ਤੇ ਆਹ ਹੈਗਾ ਜੀ ਕੋਮਲ ਦਾ ਦੁਪੱਟਾ ਤੇ ਇਹਦੇ ਉੱਤੇ ਸਪੈਸ਼ਲ ਟੈਗ ਲੱਗੇ ਹੋਣਗੇ ਤੇ ਬਹੁਤ ਖੁੱਲੇ ਡੁੱਲੇ, ਢਾਈ ਮੀਟਰ ਤੋਂ ਵੀ ਪਲੱਸ ਇਹਨਾਂ ਦੀ ਜਿਹੜੀ ਖੁੱਲੇ ਡੁੱਲੇ ਦੁਪੱਟੇ। ਲਓ ਜੀ, ਦੇਖ ਸਕਦੇ ਹੋਗੇ ਤੇ ਬਹੁਤ ਸੋਹਣੀ ਮਲਮਲ ਹੈਗੀ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ ਜੀ। ਤੇ ਇਹ ਦੁਪੱਟਾ ਤੁਸੀਂ ਦੋ ਸਾਲ ਤੱਕ ਵੀ ਹੰਢਾ ਸਕਦੇ ਹੋ, ਕਿਉਂਕਿ ਆਪਾਂ ਇਹ ਦੁਪੱਟੇ ਘਰੇ ਲਏ ਹੋਏ ਨੇ ਤੇ ਹੰਢਾ ਵੀ ਰਹੇ ਹਾਂਗੇ। ਤੇ ਅਗਲਾ ਵੀ ਇਹਦੇ ਵਿੱਚ ਹੀ ਕਲਰ ਹੈਗਾ, ਦੇਖ ਸਕਦੇ ਹੋ ਜੀ। ਡਿਜ਼ਾਈਨ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋਇਆ ਤੁਸੀਂ ਉਹ ਲੈ ਸਕਦੇ ਹੋ। ਤੇ ਜੇ ਹੋਰ ਡਿਜ਼ਾਈਨ ਜਾਂ ਫਿਰ ਤੁਸੀਂ ਜੇ ਤੁਹਾਨੂੰ ਹੋਰ ਡਿਜ਼ਾਈਨ ਚਾਹੀਦਾ ਹੋਇਆ ਉਹਦੇ ਤੁਸੀਂ ਫੋਟੋ ਮੰਗਵਾ ਲਿਓ, ਕਿਉਂਕਿ ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜੀ, ਥੋੜਾ ਜਿਹਾ ਔਖਾ ਲੱਗਦਾ ਗਾ। ਇਹ ਦੁਪੱਟੇ ਕੋਮਲ ਦੇ ਰਹਿਣਗੇ ਜੀ। ਲਓ ਜੀ, ਸਾਰੇ ਦੁਪੱਟਿਆਂ ਦੇ ਉੱਪਰ ਸਪੈਸ਼ਲ ਟੈਗ ਲੱਗਿਆ ਹੋਇਆ ਹੋਊਗਾ ਜੀ। ਲਓ ਜੀ, ਐਂ ਦਿਖਾ ਦਿੰਦੇ ਆ ਹਨਾ, ਫਿਰ ਖੋਲ੍ਹਣ ਥੋੜਾ ਜਿਹਾ ਔਖਾ। ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ, ਜਿਹੜਾ ਵੀ ਤੁਹਾਨੂੰ ਦੁਪੱਟਾ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਦਿਖਾਇਓ ਨਾ, ਪਤਾ ਵੀ ਨਹੀਂ ਲੱਗਣਾ। ਖੋਲ ਤਾਂ ਇਹਨੂੰ।
ਲਓ ਜੀ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਨੇ ਤੇ ਬਹੁਤ ਸੋਹਣੇ ਦੁਪੱਟੇ ਨੇ। ਲਓ ਜੀ, ਤੇ ਦੁਪੱਟੇ ਦਾ ਇਹਦਾ ਪ੍ਰਾਈਸ ਦੋ ਸੌ ਰੁਪਿਆ ਰਹੂਗਾ ਜੀ। ਦੋ ਸੌ ਰੁਪਿਆ ਪ੍ਰਾਈਸ ਹੈ ਦੁਪੱਟੇ ਦਾ। ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਆ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ, ਕਲਰ ਵੀ ਬਹੁਤ ਸੋਹਣਾ। ਕੋਈ ਇਹਨਾਂ ਦਾ ਕਲਰ ਆ ਜਿਹੜਾ ਫੇਡ ਨਹੀਂ ਹੁੰਦਾ ਜੀ। ਇਹਦੀ ਆਹ ਡਿਜ਼ਾਈਨ ਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਇੱਕ ਇਹਦੇ ਵਿੱਚ ਫਰੋਜ਼ੀ ਕਲਰ ਹੈ। ਦੇਖ ਸਕਦੇ ਹੋ, ਸਪੈਸ਼ਲ ਮੋਹਰ ਲੱਗੀ ਹੋਊਗੀ ਜੀ ਦੁਪੱਟੇ ਦੇ ਉੱਪਰ। ਬਹੁਤ ਸੋਹਣੇ ਦੁਪੱਟੇ ਨੇ। ਅਗਲਾ ਦਿਖਾਉਣੇ ਆ, ਇਹਦੇ ਵਿੱਚ ਵੀ ਦੋ ਕਲਰ ਨੇ ਜੀ। ਦੋ ਸੌ ਰੁਪਏ ਕਲਰ। ਇਹਦੇ ਵਿੱਚ ਦੋ ਕਲਰ ਨੇ ਜੀ, ਇੱਕ ਆਹ ਵਾਲਾ ਰੈੱਡ ਕਲਰ ਹੈਗਾ। ਜਿਹੜਾ ਵੀ ਤੁਹਾਨੂੰ ਦੁਪੱਟਾ ਪਸੰਦ ਹੋਇਆ, ਬੇਸ਼ੱਕ ਉੱਪਰ ਲਿਖ ਦਿਓ ਵੀ ਆਹ ਦੁਪੱਟਾ ਚਾਹੀਦਾ ਤੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਜਿਹੜਾ ਤੁਸੀਂ ਦੇ ਸਕਦੇ ਹੋਗੇ। ਆਹ ਵਾਲਾ ਦੁਪੱਟਾ ਜੀ। ਇੱਕ ਆਪਣੇ ਕੋਲੇ ਹੋਰ ਨਵੀਂ ਵੈਰਾਈਟੀ ਆਈ ਸੀ ਜੀ, ਇਹਦੇ ਵਿੱਚ ਕੁਝ ਦੁਪੱਟੇ ਵੈਸੇ ਸੇਲ ਹੋ ਚੁੱਕੇ ਨੇ। ਇਹ ਮੋਨਿਕਾ ਦੇ ਨੇ, ਇਹਦੇ ਵਿੱਚ ਸਪੈਸ਼ਲ ਆਪਣਾ ਟੈਗ ਹੈ ਜਿਹੜਾ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋਗੇ। ਸੌ ਪਰਸੈਂਟ ਕਾਟਨ ਆ, ਬਹੁਤ ਸੋਹਣੇ ਦੁਪੱਟੇ ਆ, ਢਾਈ ਮੀਟਰ ਦਾ ਇਹ ਦੁਪੱਟਾ ਰਹੂਗਾ। ਇਹ ਇਸ ਤੋਂ ਵੀ ਬੈਸਟ ਹੈਗਾ ਤੇ ਇਹਦਾ ਇਹਦਾ ਪ੍ਰਾਈਸ ਦੋ ਸੌ ਵੀਹ ਰੁਪਏ ਹੈ ਜੀ। ਲਓ ਜੀ, ਬਹੁਤ ਜ਼ਿਆਦਾ ਇਹਦੇ ਜਿਹੜੀ ਕੰਨੀ ਆ ਉਹਦੇ ਤੇ ਵੀ ਪੀਕੋ ਕੀਤੀ ਹੋਈ ਆ ਦੁਪੱਟੇ ਦੇ। ਬਹੁਤ ਸੋਹਣੇ ਦੁਪੱਟੇ। ਇਹਦੇ 'ਚ ਦੋ ਹੀ ਹੀ ਕਲਰ ਰਹਿ ਗਏ ਆ। ਜੇ ਤੁਹਾਨੂੰ ਵੱਧ ਚਾਹੀਦੇ ਹੋਏ ਤਾਂ ਆਪਾਂ ਨੂੰ ਆਰਡਰ ਦੇ ਸਕਦੇ ਹੋ, ਆਪਾਂ ਤੁਹਾਨੂੰ ਪਹੁੰਚਦੇ ਕਰ ਦਾਂਗੇ ਜੀ, ਵੱਧ ਵੀ ਦੇ ਦਾਂਗੇ ਜੀ ਦੁਪੱਟੇ, ਕਿਉਂਕਿ ਕੱਲ ਨੂੰ ਨਵੀਂ ਵੈਰਾਈਟੀ ਆਊਗੀ, ਉਦੋਂ ਇਹਨਾਂ ਨਾਲ ਮੰਗਵਾ ਦਾਂਗੇ ਜੀ। ਆਹ ਲਓ ਜੀ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ ਜੀ, ਢਾਈ ਮੀਟਰ ਤੋਂ ਪਲੱਸ ਹੀ ਨੇ। ਜਿਹੜਾ ਵੀ ਤੁਹਾਨੂੰ ਕੋਈ ਦੁਪੱਟਾ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ ਜੀ। ਇੱਕ ਆਹ ਵਾਲੇ ਦੁਪੱਟੇ ਆ ਜੀ, ਇਹਨਾਂ ਤੇ ਵਰਕ ਹੋਇਆ ਹੋਇਆ, ਇਹ ਵੀ ਮਲਮਲ ਦੇ ਨੇ, ਇਹ ਮੰਮੀਆਂ ਵਾਸਤੇ ਨੇ। ਇਹ 'ਚ ਵੀ ਕਾਫੀ ਵੈਰਾਈਟੀ ਹੈਗੀ ਆ, ਤੁਸੀਂ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ, ਸਾਰੇ ਤੇ ਵਰਕ ਹੋਇਆ ਹੋਇਆ ਜੀ, ਕਿਉਂਕਿ ਇੰਨੇ ਦੁਪੱਟੇ ਖੋਲ ਕੇ ਦਿਖਾਉਣੇ ਥੋੜਾ ਜਿਹਾ ਔਖਾ ਗਾ। ਇਹਦੇ ਵਿੱਚ ਡਿਜ਼ਾਈਨਿੰਗ ਆ ਇੱਕ ਆਹ ਵਾਲਾ ਜੀ, ਇਹਦਾ ਵੀ ਰੇਟ ਦੋ ਸੌ ਵੀਹ ਰੁਪਏ ਹੈ ਜੀ।
ਇਹ ਹੈਗੇ ਜੀ ਆਪਣੇ ਕੋਲੇ ਟੈਬੀ ਦੇ ਦੁਪੱਟੇ। ਇਹ ਲਾਈਨਿੰਗ ਵਾਲੇ ਨੇ ਟੈਬੀ ਦੇ ਦੁਪੱਟੇ, ਦੇਖ ਸਕਦੇ ਹੋਗੇ। ਪੰਜ ਸੌ ਰੁਪਿਆ। ਇਹ ਪਿਓਰ ਦੇ ਵਿੱਚ ਨੇ ਜੀ ਤੇ ਇਹਦਾ ਜਿਹੜਾ ਕੰਪਨੀ ਹੈ ਅਰਜਨ ਕੰਪਨੀ ਦੇ ਦੁਪੱਟੇ ਰਹਿਣਗੇ ਜੀ। ਇਹ ਅਰਜਨ ਕੰਪਨੀ ਦੇ ਦੁਪੱਟੇ ਨੇ ਤੇ ਇਹਦਾ ਰੇਟ ਹੈਗਾ ਜੀ ਪੰਜ ਸੌ ਰੁਪਿਆ। ਇਹਦੇ ਨਾਲ ਹੀ ਇੱਕ ਆਹ ਵਾਲਾ ਦੁਪੱਟਾ ਆਊਗਾ, ਇਹ ਵੀ ਇਹਦੇ ਨਾਲ ਦਾ ਹੀ ਆ। ਇਹ ਵੀ ਹੈਗਾ ਜੀ ਅਰਜਨ ਕੰਪਨੀ ਦਾ। ਇਹਦੇ ਵਿੱਚ ਚੈੱਕ ਚੈੱਕ ਬਣਿਆ ਹੋਇਆ ਹੈਗਾ। ਇਹ ਵੀ ਟੈਬੀ ਦੇ ਹੀ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਆ। ਇਹ ਉਹ ਟੈਬੀ ਨਹੀਂ ਹੈਗੀ ਜਿਹੜੇ ਆਪਾਂ ਸਰਦੀਆਂ ਵਿੱਚ ਲੈਂਦੇ ਹੈਗੇ, ਇਹ ਗਰਮੀਆਂ ਵਾਲੀ ਨਿਊ ਸਟੱਫ ਆਇਆਗਾ ਦੁਪੱਟਿਆਂ ਦਾ। ਇਹ ਸਰਦੀ ਗਰਮੀਆਂ ਲਈ ਹੈਗਾ। ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ, ਢਾਈ ਮੀਟਰ ਦਾ ਹੀ ਦੁਪੱਟਾ ਮਿਲੂਗਾ ਜੀ। ਇਹ ਵੀ ਪੰਜ ਸੌ ਰੁਪਏ ਦਾ ਪ੍ਰਾਈਸ ਹੈ। ਤੁਸੀਂ ਜਿਹੜਾ ਵੀ ਲੈਣਾ ਚਾਹੋ ਲੈ ਸਕਦੇ ਹੋ। ਚੈੱਕ ਵਾਲਾ ਲੈਣਾ ਚੈੱਕ ਵਾਲਾ ਲੈ ਸਕਦੇ ਹੋ, ਲਾਈਨਿੰਗ ਵਾਲਾ ਲੈਣਾ ਲਾਈਨਿੰਗ ਵਾਲਾ ਲੈ ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਇਹ ਹੈਗੇ ਜੀ ਕੋਟੇ ਡੋਰੀਏ ਦੇ ਦੁਪੱਟੇ। ਇਹ ਵੀ ਬਹੁਤ ਸੋਹਣੇ ਆ, ਸੌਫਟ ਨੇ ਕੋਟਾ ਡੋਰੀਆ ਤੇ ਇਹ ਦੁਪੱਟਾ ਦੋ ਸੌ ਰੁਪਏ ਦਾ ਹੈ। ਦੇਖ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਹੈਗਾ। ਇਹਦਾ ਪ੍ਰਾਈਸ ਦੋ ਸੌ ਰੁਪਏ ਜੀ। ਜਿੱਦਾਂ ਦੀ ਵੀ ਆਪਾਂ ਚੀਜ਼ ਦਿਖਾਉਣੀ ਆ ਜੀ, ਆਪਾਂ ਉੱਦਾਂ ਦੀ ਹੀ ਚੀਜ਼ ਤੁਹਾਡੇ ਘਰੇ ਪਹੁੰਚਦੀ ਕਰਾਂਗੇ। ਤੁਸੀਂ ਜਿਹੜਾ ਵੀ ਚਾਹੋ ਦੁਪੱਟੇ ਲੈ ਸਕਦੇ ਹੋ। ਇਹ ਮਸਲੀਨ ਦੇ ਦੁਪੱਟੇ ਰਹਿਣਗੇ ਜੀ, ਇਹ ਸਿੰਪਲ ਨੇ। ਇਹ ਸਿੰਪਲ ਦੁਪੱਟੇ ਨੇ ਮਸਲੀਨ ਦੇ। ਇਹ ਦੁਪੱਟੇ ਦਾ ਪ੍ਰਾਈਸ ਦੋ ਸੌ ਵੀਹ ਰੁਪਏ ਹੈ ਜੀ। ਮਾਰਕੀਟ ਦੇ ਵਿੱਚ ਇਹ ਦੁਪੱਟਾ ਢਾਈ ਸੌ ਦਾ ਵਿਕਦਾ ਜੀ, ਆਪਾਂ ਤੁਹਾਨੂੰ ਇਹ ਦੁਪੱਟਾ ਦੋ ਸੌ ਵੀਹ ਰੁਪਏ ਦਾ ਦੇ ਰਹੇ ਹਾਂਗੇ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਜੇ ਤੁਸੀਂ ਪਿਓਰ ਦਾ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਵੀ ਅਰਜੁਨ ਕੰਪਨੀ ਦਾ ਮਿਲੂਗਾ ਜੀ। ਅਰਜੁਨ ਕੰਪਨੀ ਦਾ ਪਿਓਰ ਦਾ ਦੁਪੱਟਾ ਹੈਗਾ। ਇਹ ਵੀ ਆਪਾਂ ਦੋ ਸੌ ਰੁਪਏ ਦਾ ਦੇਵਾਂਗੇ। ਇਹਦੇ ਵਿੱਚ ਸਪੈਸ਼ਲ ਟੈਗ ਜਿਹੜਾ ਲੱਗਿਆ ਹੋਊਗਾ, ਮੋਹਰ ਲੱਗੀ ਹੋਊਗੀ ਜੀ।
ਪਿਓਰ ਚਨੂਨ ਸਪੂਨ। ਜੇ ਤੁਸੀਂ ਇਹ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਇਹ ਦੁਪੱਟਾ ਵੀ ਲੈ ਸਕਦੇ ਹੋ। ਇਹ ਦੁਪੱਟੇ ਦੋ ਸੌ ਰੁਪਏ ਦਾ ਇਹ ਦੁਪੱਟਾ ਹੈਗਾ। ਜਿੰਨੇ ਵੀ ਤੁਹਾਨੂੰ ਚਾਹੀਦੇ ਹੋਏ ਓਨੇ ਹੀ ਦੁਪੱਟੇ ਤੁਸੀਂ ਲੈ ਸਕਦੇ ਹੋ, ਕੋਈ ਉਹ ਨਹੀਂ ਹੈਗਾ, ਕੁਆਂਟੀਟੀ ਕਾਫੀ ਆਪਣੇ ਕੋਲੇ। ਇੱਕ ਦੁਪੱਟਾ ਆਪਣੇ ਕੋਲੇ ਮਸਲੀਨ ਦਾ ਹੋਰ ਹੈਗਾ। ਇਹ ਮਸਲੀਨ, ਇਹ ਵੀ ਖੁੱਲੇ ਡੁੱਲੇ ਢਾਈ ਮੀਟਰ ਦੇ ਹੀ ਦੁਪੱਟੇ ਹੋਣਗੇ। ਇਹਦੇ ਵਿੱਚ ਵੀ ਚੈੱਕ ਬਣੀ ਹੋਈ ਹੈਗੀ। ਤੇ ਇਹ ਦੁਪੱਟਾ ਹੈਗਾ ਜੀ ਸਾਢੇ ਤਿੰਨ ਸੌ ਰੁਪਏ ਦਾ। ਇਹਦੇ ਚ ਲਾਈਨਿੰਗ 'ਚ ਵੀ ਆਉਂਦਾ, ਇਹ ਚੈੱਕ 'ਚ ਵੀ ਆਉਣਾ, ਜਿਵੇਂ ਵੀ ਤੁਸੀਂ ਮੰਗਵਾਉਣਾ ਹੋਇਆ ਮੰਗਵਾ ਸਕਦੇ ਹੋ ਜੀ। ਸਾਢੇ ਤਿੰਨ ਸੌ ਰੁਪਏ ਦਾ ਇਹ ਦੁਪੱਟਾ ਅਰਜੁਨ ਕੰਪਨੀ ਦਾ ਹੈਗਾ, ਮਸਲੀਨ। ਬਹੁਤ ਸੋਹਣੇ ਦੁਪੱਟੇ ਆ। ਲਓ ਜੀ, ਇੱਕ ਦੁਪੱਟੇ ਆਪਾਂ ਜਿਹੜੇ ਹਜੇ ਮੇਰੇ ਖਿਆਲ 'ਚ ਸਾਡੇ ਕੋਲੇ ਪਹਿਲੀ ਵਾਰ ਆਏ ਨੇ, ਹਜੇ ਮੇਰੇ ਖਿਆਲ 'ਚ ਬਾਹਲਾ ਮਾਰਕੀਟ 'ਚ ਦੁਪੱਟੇ ਆਏ ਵੀ ਨਹੀਂ ਹੈਗੇ। ਤੇ ਇਹ ਦੁਪੱਟੇ ਹੈਗੇ ਆ ਜੀ ਸ਼ਿਮਰ ਦੇ, ਸ਼ਿਮਰ ਦੇ ਦੁਪੱਟੇ ਨੇ, ਬਹੁਤ ਸੋਹਣੇ ਆ, ਇੰਨੇ ਸੌਫਟ ਆ। ਗਰਮੀ ਦੇ ਵਿੱਚ ਜਿਹੜੇ ਆਪਾਂ ਸ਼ਿਮਰ ਦੇ ਸੂਟ ਸਿਲਾਈ ਕਰਾ ਰਹੇ ਆ ਉਹਨਾਂ ਨਾਲ ਵੀ ਬਹੁਤ ਸੋਹਣੇ ਲੱਗਣਗੇ। ਚੈੱਕ ਸ਼ਿਮਰ ਹੈਗੀ ਜੀ, ਅਰਜੁਨ ਕੰਪਨੀ ਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਬਹੁਤ ਸੋਹਣਾ ਦੁਪੱਟਾ ਹੈਗਾ, ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਤੇ ਇਹਦੇ ਵਿੱਚ ਛੋਟੀ ਛੋਟੀ ਬਰੀਕ ਬਰੀਕ ਆ ਜਿਹੜੀ ਚੈੱਕ ਬਣੀ ਹੋਈ ਹੈਗੀ, ਬਹੁਤ ਸੋਹਣੀ। ਤੇ ਤੁਸੀਂ ਦੇਖ ਸਕਦੇ ਹੋ ਸ਼ਿਮਰ ਚੈੱਕ ਦੁਪੱਟਾ ਇਹ ਅਰਜੁਨ ਕੰਪਨੀ ਦਾ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ। ਗਰਮੀ ਦੇ ਵਿੱਚ ਲੈਣ ਵਾਲਾ ਦੁਪੱਟਾ ਹੈਗਾ, ਬਹੁਤ ਸੌਫਟ ਹੈਗਾ, ਤੁਸੀਂ ਦੇਖ ਸਕਦੇ ਹੋ, ਵਧੀਆ, ਬਹੁਤ ਜ਼ਿਆਦਾ ਸੋਹਣਾ ਹੈਗਾ।
ਪ੍ਰਾਈਜ਼।
ਇਹਦਾ ਪ੍ਰਾਈਸ ਪੰਜ ਸੌ ਰੁਪਇਆ ਜੀ। ਭੁੱਲ ਗਈ ਸੀ ਇਹਦਾ ਪ੍ਰਾਈਸ ਦੱਸਣਾ, ਭੁੱਲ ਗਈ ਸੀ ਜੀ। ਇਹਦਾ ਪ੍ਰਾਈਸ ਹੈਗਾ ਜੀ ਪੰਜ ਸੌ ਰੁਪਇਆ। ਜਿੰਨੇ ਮਰਜ਼ੀ ਦੁਪੱਟੇ ਤੁਸੀਂ ਮੰਗਵਾ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ, ਦੁਪੱਟੇ ਤੁਹਾਨੂੰ ਪਸੰਦ ਆਏ ਹੋਣਗੇ। ਜਿਹੜਾ ਵੀ ਤੁਸੀਂ ਦੁਪੱਟਾ ਲੈਣਾ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।